ਹੈਲੋ, ਸਤਿ ਸ਼੍ਰੀ ਅਕਾਲ ਜੀ, welcome back to my channel. ਆਪਾਂ ਅੱਜ ਆਏ ਆ ਬਾਗਾਂ ਵਿੱਚ। ਬਾਗਾਂ ਵਿੱਚ ਆਪਾਂ ਕੀ ਕਰਨ ਆਏ ਆ? ਆਪਾਂ ਤੋੜਨ ਆਏ ਆ ਪੀਚ, ਕਿਉਂਕਿ ਆਹ ਦੇਖ ਹੁਣ ਪੀਚ ਸਾਰੇ ਪੱਕ ਗਏ ਆ ਤੇ ਮੰਮੀ ਕਹਿੰਦੇ ਸੀ ਹਨਾ ਤੁਸੀਂ ਲੈ ਜਾਓ। ਸਪੈਸ਼ਲ ਫੋਨ ਆਇਆ ਆ ਤੇ ਮੈਂ ਕਿਹਾ ਚੱਲ ਆਪਾਂ ਚੱਲਦੇ ਆ। ਜੋਰਡਨ ਨੂੰ ਆਪਾਂ ਘਰ ਛੱਡ ਆਂਦਾ ਆ। ਤੇ ਪੀਚ ਤੁਸੀਂ ਦੇਖੋ ਕਿੰਨੇ ਥੱਲੇ ਡਿੱਗ ਕੇ ਖਰਾਬ ਹੋਏ ਆ। ਤੇ ਜਿਹੜੇ ਭਾਜੀ ਹੁਣਾਂ ਦਾ ਬਾਗ ਆ ਤਾਂ ਉਹ ਕਹਿੰਦੇ ਸੀ ਮੰਮੀ ਹੁਣਾਂ ਨੂੰ ਵੀ ਕੋਈ ਨਹੀਂ, ਤੁਸੀਂ ਤੋੜ ਲਿਓ ਉੱਥੇ ਪੀਚ ਜੇ ਚਾਹੀਦੇ ਹੋਏ ਨਾ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਮੰਮੀ ਹੁਣੀ ਟੋਕਰੀ ਲੈ ਕੇ, ਟੋਕਰੀ ਕੀ ਬਾਲਟੀ ਚੱਕੀ ਆ। ਦੇਖੋ ਕਿੰਨਾ ਫਰੂਟ ਖਰਾਬ ਹੋਇਆ ਆ। ਪਰ ਇੱਥੇ ਨਾ ਟਰਕੀਆਂ ਘੁੰਮਦੀਆਂ ਆ, ਉਹ ਖਾਈ ਜਾਂਦੀਆਂ ਆ ਇੱਦਾਂ ਹੀ। ਆਹ ਦੇਖੋ ਕਿੰਨਾ ਫਰੂਟ ਆ ਜਿਹੜਾ ਖਰਾਬ ਹੁੰਦਾ ਆ। ਪਰ ਉਹ ਇਦਾਂ ਨਾ, ਜੇ ਇਹਨਾਂ ਨੂੰ ਨਹੀਂ ਝਾੜੋਗੇ ਤਾਂ ਦੂਜਾ ਫਰੂਟ ਜਿਹੜਾ ਦਰਖਤ ਤੇ ਲੱਗਾ ਉਹ ਵੱਡਾ ਨਹੀਂ ਹੋਣਾ ਹੈਗਾ। ਉਹਨੇ ਸਾਰੇ ਤੋੜ ਲਏ ਆ, ਬਸ ਉਹ ਕਹਿੰਦੇ ਸੀ ਵਿੱਚ ਵਿੱਚ ਟਾਵੇਂ ਟਾਵੇਂ ਲੱਗੇ ਆ। ਮੰਮੀ ਉਹਨਾਂ ਨੂੰ ਕਹਿੰਦੇ ਵੀ ਕੋਈ ਨਹੀਂ, ਤੁਸੀਂ ਤੋੜ ਕੇ ਖਾ ਲਿਓ ਨਾ। ਤੇ ਆਹ ਦੇ ਮੇਰੇ ਮਾਤਾ ਸ਼੍ਰੀ, ਇਹਨਾਂ ਨੂੰ ਫਿਕਰ ਰਹਿੰਦਾ ਕੁੜੀ ਨੂੰ ਪੀਚ ਖਿਲਾਉਣ ਦਾ। ਮੰਮੀ, ਆਹ ਦੇਖ ਕਿੰਨਾ ਸੋਹਣਾ ਭਰਿਆ ਪਿਆ ਨਾ। ਜੋਰਡਨ ਹੁੰਦਾ ਤਾਂ ਉਹਨੇ ਤੋੜਨਾ ਸੀਗਾ। ਇਹ ਛੋਟੇ ਆ ਹਲੇ, ਉਹਨੇ ਤੋੜੇ ਨਹੀਂਗੇ। ਮੰਮੀ ਕਹਿੰਦੀ ਤੂੰ ਵੀ ਨਹੀਂ ਤੋੜਨੇ ਇਹ ਵਾਲੇ, ਆਪਾਂ ਵੱਡੇ ਪੀਚ ਲੱਭਣੇ ਆ। ਮੈਨੂੰ ਮੰਮੀ ਨੇ ਸਾਰਾ ਖੇਤ ਘੁਮਾ ਦੇਣਾ ਹੈ। ਮੰਮੀ, ਇਹ ਤਾਂ ਡਿੱਗ ਕੇ ਜਿੱਦਾਂ ਫਰੂਟ ਖਾਦ ਹੀ ਬਣ ਜਾਣਾ ਇੱਕ ਤਰ੍ਹਾਂ ਨਾ।
ਤੋੜ ਲਈ ਇਦਾਂ ਦੇ।
ਹਾਂ ਹਾਂ, ਆਏ ਮੰਮੀ ਦੇਖ ਕਿੰਨੇ ਸੋਹਣੇ। ਮੇਰਾ ਖਾਣ ਨੂੰ ਜੀ ਕਰਦਾ ਪਰ ਮੈਂ ਚਾਹ ਪੀਤੀ ਆ ਹੁਣ। ਆ ਦੇ ਲੱਗੇ।
ਛੋਟੇ ਆ।
ਹਾਂ, ਨਹੀਂ ਮੰਮੀ, ਆਹ ਦੇ ਵੱਡੇ ਵੱਡੇ। ਆਏ ਹਾਏ ਹਾਏ, ਮੰਮੀ ਕਿੰਨੇ ਸੋਹਣੇ।
ਚਲ ਇੰਨੇ ਕੁ ਤੋੜਨੇ।
ਉਹ ਤੇ ਕਿੱਡਾ ਵੱਡਾ।
ਨਹੀਂ, ਜ਼ਿਆਦਾ ਵੱਡੇ ਤੋੜਨੇ।
ਮੰਮੀ ਨੇ ਜ਼ਿਆਦੇ ਵੱਡੇ ਵੱਡੇ ਦੇਣੇ ਆ ਪੀਚ ਮੈਨੂੰ, ਹੋਰ ਕੁਛ ਨਹੀਂ। ਆਹ ਤਾਂ ਕਿੱਡਾ ਮੰਮੀ। ਆਹ ਨਾ ਰੰਗ ਬੜਾ ਸੋਹਣਾ ਨਾ ਮੰਮੀ। ਆਹ ਦੇਖੋ ਕਿੰਨੇ ਸੋਹਣੇ ਲੱਗੇ ਆ। ਆਪਾਂ ਆ ਵੀ ਤੋੜ ਲੈਂਦੇ ਆ। ਮੈਂ ਗੱਡੀ ਚਾਬੀ ਵੀ ਕੋਲੇ ਲੈ ਆਈ। ਜੋਰਡਨ ਨੂੰ ਵੀ ਇਸ ਬਾਗ ਦੇ ਪੀਚ ਬਹੁਤ ਸਵਾਦ ਲੱਗਦੇ ਆ। ਦੇਖੋ ਦੇਖੋ, ਮੰਮੀ ਜੀ ਇਹ ਲੈ ਕੇ ਆਏ ਆ ਬਾਲਟੀ। ਕਹਿੰਦੇ ਤੂੰ ਬਾਲਟੀ ਲੈ ਕੇ ਜਾ। ਮੈਂ ਕਿਹਾ ਮੰਮੀ, ਮੈਂ ਆਪਣੀ ਸਹੇਲੀਆਂ ਨੂੰ ਵੀ ਦੇਣੇ ਥੋੜੇ ਆ, ਵੀ ਥੋੜੇ ਜ਼ਿਆਦਾ ਦੇ ਦੇਈਂ।
ਛੋਟੇ, ਮੈਂ ਕਿਹਾ ਤੋੜਨੇ ਛੋਟੇ ਚੱਲ, ਵੱਡੇ ਵੱਡੇ ਹੋਣ।
ਹਾਂ, ਆਹੋ ਇਹ ਤਾਂ ਹੈ। ਇਹਨਾਂ ਦਾ ਤਾਂ ਜੈਮ ਵੀ ਪਾਇਆ ਜਾ ਸਕਦਾ ਮੰਮੀ, ਬ੍ਰੈਡ ਨੂੰ ਲਾਉਣ ਵਾਲਾ। ਇਹਨਾਂ ਦਾ ਕਲਰ ਹੀ ਬਹੁਤ ਸੋਹਣਾ, ਪ੍ਰੀਟੀ ਪ੍ਰੀਟੀ। ਜੋਰਡਨ ਕਈ ਵੇਲੇ ਕਹਿੰਦਾ, "ਮਮਾ, ਮੈਂਗੋ, ਮੈਂਗੋ ਖਾਣੇ।"
ਓ।
ਡੈਡੀ ਕਹਿੰਦਾ ਕੀ ਕਰਨੇ?
ਹਾਂ।
ਪਰ ਉੱਥੇ ਕੱਪੜੇ ਧੋਏ ਤੁਹਾਡੇ ਮਸ਼ੀਨ ਪਾਉਂਦੇ, ਉਹ ਚ ਕੰਮ ਧੋ ਲਿਓ।
ਆਹੋ ਮੰਮੀ, ਕਈ ਧੋਂਦੇ ਹੁੰਦੇ ਨਾ ਏਦਾਂ।
ਕੰਡ ਸਾਰੀ ਧੋ ਕੇ ਲੱਥ ਜਾਂਦੀ ਇਹਨਾਂ ਦੀ।
ਹਾਂ, ਆਹੋ, ਜਿਹੜੀ ਥੋੜੀ ਚਿੱਟੀ ਚਿੱਟੀ ਕੰਡ ਜਿਹੀ ਉਤਰ ਜਾਣੀ ਨਾ। ਵਿੱਚ ਥੋੜਾ ਸਾਬਣ ਵੀ ਪਾ ਦੇਣਾ ਚਾਹੀਦਾ, ਕੱਪੜੇ ਵਾਂਗ ਧੋ। ਮੰਮੀ, ਲਿਆ ਮੈਂ ਚੱਕ ਲਵਾਂ ਬਾਲਟੀ। ਹਾਂ, ਮੰਮੀ ਤਾਂ ਐਨ ਨਾ ਲੱਭਦੀ। ਮੰਮੀ, ਉਹਦੇ ਉੱਪਰ, ਉੱਪਰ ਆ ਦੇ, ਆ ਦੇ। ਆ ਵੱਡਾ ਹੈ। ਨਹੀਂ, ਅੱਛਾ। ਹੋਰ ਕੀ, ਚਾਹ ਪੀਤੀ ਜਿਹੜੀ ਪਚ ਜੂਗੀ। ਮੰਮੀ ਕਹਿੰਦੀ ਰੋਟੀ ਖਾ ਕੇ ਜਾਈਂ, ਮੈਂ ਕਿਹਾ ਮੈਂ ਰੋਟੀ ਨਹੀਂ ਖਾ ਕੇ ਜਾਣੀ। ਆਹ ਦੇ ਟਰਕੀ ਨੇ ਦੰਦੀਆਂ ਵੱਢ ਵੱਢ ਕੇ ਖਾਧਾ, ਨਿੱਕੇ ਨਿੱਕੇ ਦੰਦ ਹੋਣੇ ਆ। ਉਹ ਧੁੱਪ, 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 ਦਰਖਤਾਂ ਦੇ ਵਿੱਚ ਧੁੱਪ ਦਾ ਪਤਾ ਨਹੀਂ ਲੱਗਦਾ। ਹਾਂ, ਆਪਾਂ ਹੁਣ ਮਿਰਚਾਂ ਤੋੜਦੇ ਆਂ। ਆਹ ਦੇਖੋ ਮਿਰਚਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਲੱਗੀਆਂ ਆ। ਮੰਮੀ ਹੁਣਾਂ ਕੇ ਲੱਗਦੀਆਂ ਇਦਾਂ ਦੀਆਂ। ਜਦੋਂ ਸਬਜ਼ੀਆਂ ਹੋ ਜਾਂਦੀਆਂ, ਮੰਮੀ ਕਹਿੰਦੀ ਆ ਜਾ, ਲੈ ਜਾ, ਬਹਾਨੇ ਨਾਲ ਮਿਲ ਜਾਈਦਾ ਆ। ਇਹ ਤੇ ਉੱਦਾਂ ਕਿੱਥੋਂ ਟਾਈਮ ਲੱਗਦਾ ਆਉਣ ਦਾ। ਇਹ ਉੱਦਾਂ ਵੀ ਮਿਰਚਾਂ ਨਾ, ਜਿੱਦਾਂ ਸਾਗ ਦੇ ਨਾਲ ਖਾਣ ਵਾਲੀਆਂ ਆ, ਇੰਨੀਆਂ ਸੋਹਣੀਆਂ ਮੰਮੀ, ਲੰਬੀਆਂ ਲੰਬੀਆਂ, ਕੌੜੀਆਂ ਤਾਂ ਨਹੀਂ ਹੈਗੀਆਂ ਨਾ ਇਹ ਇੰਨੀਆਂ? ਹਾਂ। ਜੋਰਡਨ, ਮੰਮੀ ਨੂੰ ਤਾਂ ਜੋਰਡਨ ਦਾ ਫਿਕਰ ਪਿਆ, ਕਹਿੰਦੀ ਤੂੰ ਲੈ ਕੇ ਨਹੀਂ ਆਈ ਨਾਲ ਉਹਨੂੰ। ਅਗਲੀ ਵਾਰ ਆਉਂਗੀ ਨਾ, ਉਹਨੂੰ ਲੈ ਕੇ ਆਉਂਗੀ, ਤੇ ਇਸ ਵਾਰ ਮੈਂ ਅੰਕਿਤਾ ਨੂੰ ਲਿਆਂਦਾ। ਦੱਸਿਓ ਫਿਰ ਜਦ ਲੱਗੂਗਾ, ਆਪਾਂ ਉੱਥੇ ਜਾਣਾ ਆ, ਉੱਥੋਂ ਇਸ ਵਾਰ ਸਾਗ ਤੋੜ ਕੇ ਲੈ ਕੇ ਆਉਂਗੇ, ਨਾਲੇ ਆਪਣੇ ਵਿਊਅਰਸ ਨੂੰ ਦਿਖਾਉਂਗੇ। ਆਹ ਦੇਖੋ, ਇਹ ਵਾਲੀਆਂ ਤਿੱਖੀਆਂ ਹੋਣੀਆਂ ਮਿਰਚਾਂ, ਜਿਹੜੀਆਂ ਜ਼ਿਆਦੀਆਂ ਏਦਾਂ ਦੀਆਂ। ਉਹ ਦੇਖੋ, ਥੱਲੇ ਵੀ ਦੋ ਡਿੱਗੀਆਂ। ਇੱਧਰ ਆ ਨਾ, ਪਿਛਲੀ ਵਾਰ ਤੋਰੀ ਲੱਗੀ ਸੀਗੀ, ਰਾਮਾ ਤੋਰੀ, ਤੇ ਉਹ ਕਾਫੀ ਵੱਡੀ ਹੋ ਗਈ ਸੀ, ਤਾਂ ਹੁਣ ਮੰਮੀ ਉਹਨੇ ਬੀ ਰੱਖ ਲਿਆ ਹੈ। ਇਹ ਦੇਖਾ, ਹਾਂ, ਆਹ ਤੇ ਸੁੱਕ, ਹਾਂ, ਨਹੀਂ, ਆਹ ਦੇ। ਇਹ ਹੁਣ ਸੁੱਕ ਗਈ ਹੈ ਤੇ ਇਹਦੇ ਵਿੱਚੋਂ ਕਾਫੀ ਬੀ ਨਿਕਲੇ ਹੋਣੇ ਆ, ਤੇ ਫਿਰ ਆਪਾਂ ਅਗਲੇ ਸਾਲ ਦੇ ਲਈ ਰੱਖੂਗੇ। ਤੇ ਮੰਮੀ ਨੇ ਬਾਥੂ ਦੇ ਬੂਟੇ ਸਾਰੇ ਤੋੜ ਦਿੱਤੇ ਆ, ਉਹਦਾ ਜੜਾ ਰੱਖ ਲਿਆ ਆ। ਤੇ ਇੱਧਰ ਵੀ ਰਾਮਾ ਤੋਰੀ ਦੀ ਬੇਲ ਘੁੰਮ ਘੁਮਾ ਕੇ ਉਹ ਤੇ ਉਹ ਗਈ ਆ, ਉਹ ਉੱਪਰ ਤੱਕ। ਮੰਮੀ, ਆਹ ਦੇ ਕਿੱਡੀ ਵੱਡੀ ਰਾਮਾ ਤੋਰੀ ਆ। ਆਹ ਦੇ ਦੇਖਿਆ, ਤੁਹਾਨੂੰ ਦੱਸਿਆ ਨਾ ਮੈਂ ਹੀ ਆ ਕੇ ਲੱਭਦੀ ਹੁੰਦੀ ਆ ਰਾਮਾ ਤੋਰੀਆਂ। ਮੰਮੀ ਹੁਣੀ ਤਾਂ ਵਿੱਚੇ ਏਦਾਂ ਹੀ ਪੱਕ ਜਾਂਦੀਆਂ। ਦੇਖੋ, ਮੰਮੀ ਨੇ ਉਹਦਾ ਰਾਮਾ ਤੋਰੀਆਂ ਤੋੜੀਆਂ ਤਾਂ ਦੇਖੋ, ਆਹ ਦੇ।
ਲੈ ਮੰਮੀ, ਵਿਚਾਰੀ ਘੁੱਟ ਹੋਈ ਪਈ ਆ। ਮੰਮੀ ਹੁਣ ਇੱਥੇ ਮੇਥੇ ਲਾ ਲਏ ਆ ਸਾਰੇ ਤੇ ਇੱਧਰ ਸਾਗ। ਮੰਮੀ, ਇਹ ਦੇਸੀ ਸਰੋਂ ਆ ਨਾ ਜਿਹੜੀ ਅੱਗੇ ਲਾਈ ਸੀ, ਆਹ ਵਾਲੀ। ਆਹ ਵੀ ਦੇਖੋ ਤਾਂ ਕਿੰਨੀ ਸੰਘਣੀ ਹੋਈ ਹੈ। ਉਧਰ ਆ ਮੇਥੀ ਲਾਈ ਆ, ਉਹ ਹਾਲੋ ਵੀ ਲਾ ਲਈ ਮੰਮੀ ਹੁਣੀ। ਤੇ ਇੱਧਰ ਮੇਥੇ, ਉਹ ਵੀ ਕਾਫੀ ਵੱਡੇ ਹੋ ਗਏ ਆ। ਮੰਮੀ, ਆ ਕੀ ਆ? ਉਹ ਕੀ ਆ? ਆ ਨਿੱਕਾ ਜਿਹਾ ਮੰਮੀ, ਗੰਡੋਏ ਵਰਗਾ, ਗੰਡੋਇਆ ਵਰਗਾ। ਹਾਂ, ਆਹ ਫਰਿੱਜ 'ਚ ਰੱਖ ਕੇ ਵਿਚਾਰਾ ਬਾਹਲਾ ਹੀ ਹੋ ਗਿਆ। ਚਲੋ ਬਈ, ਇਹ ਸੀ ਆਪਣਾ ਅੱਜ ਦਾ ਸ਼ਾਮ ਦਾ ਟਾਈਮ ਜਿਹੜਾ ਕਿ ਆਪਾਂ ਮੰਮੀ ਹੁਣਾਂ ਨਾਲ ਬਿਤਾਇਆ, ਅੱਧਾ ਆਪਾਂ ਸਬਜ਼ੀਆਂ ਦੇ ਨਾਲ। ਆ ਦੇ ਉੱਪਰ ਪਿਛਲੀ ਵਾਰ ਮੈਂ ਮੰਮੀ ਹੁਣਾਂ ਨੂੰ ਕਹਿੰਦੀ ਸੀਗੀ, ਮੈਂ ਕਿਹਾ ਵੀ ਤੁਸੀਂ ਤੇ ਧਿਆਨ ਰੱਖਿਓ ਵੀ ਉੱਪਰ ਵੀ ਸਬਜ਼ੀਆਂ ਤੁਹਾਡੇ ਕੀ ਉਹ ਰਾਮਾ ਤੋਰੀ ਤੇ ਘੀਏ ਲਮਕਣੇ ਆ। ਮੰਮੀ ਹੁਣਾਂ ਨੂੰ ਪਤਾ ਨਹੀਂ ਲੱਗਾ ਤੇ ਤਿੰਨ ਬੁੱਢ ਬੁੱਢੀਆਂ ਉਤਾਰੀਆਂ, ਹੁਣ ਹੱਥ ਵੀ ਨਹੀਂ ਜਾਂਦਾ ਰਹਿੰਦਾ। ਆਹ ਦੇਖੋ, ਉਹ ਉਹਦੇ ਰਾਮਾ ਤੋਰੀ ਲੱਗੀ ਆ। ਦੇ ਮੰਮੀ, ਆਹ ਇੱਕ ਹੋਰ ਰਾਮਾ ਤੋਰੀ ਲੱਭ ਗਈ, ਇੱਕ ਆਹ ਤੇ ਇੱਕ ਉੱਪਰ ਆ। ਆਹ ਦੇ। ਹੁਣ ਤੁਹਾਡੇ ਕਿੰਨੀਆਂ ਰਾਮਾ ਤੋਰੀਆਂ ਹੋਣੀਆਂ। ਸਤਿ ਸ਼੍ਰੀ ਅਕਾਲ ਆਂਟੀ ਜੀ, ਕਿੱਦਾਂ ਹਾਲ ਚਾਲ, ਕਿੱਦਾਂ ਸਿਹਤ? ਬਸ ਵਧੀਆ, ਸਬਜ਼ੀਆਂ ਲੱਭਦੀ ਆਂ, ਸਬਜ਼ੀਆਂ ਦੇਖਦੀ ਆਂ।
ਅੱਛਾ, ਅੱਛਾ, ਸਬਜ਼ੀ।
ਤੁਸੀਂ ਵੀ ਨਹੀਂ ਹਲੇ ਕੁਛ ਲਾਇਆ ਹੈਗਾ ਬਾਹਰ?
ਅਸੀਂ ਤਾਂ ਲਾਇਆ ਕੱਲ੍ਹ। ਪਨੀਰੀ ਪਨੂਰੀ, ਪਿਆਜ਼ ਵੀ ਲਾਈ ਆ।
ਅੱਛਾ, ਪਨੀਰੀ ਲਾਈ ਹਲੇ ਕੱਲੀ।
ਕਹਾ ਬਾਕੀ ਵੀ ਸੂਚੀ ਦੇ ਲੱਗ।
ਹਾਂ। ਹਾਂ ਮੰਮੀ, ਮਿਲ ਆਂਦਾ ਆਂਟੀ ਹੁਣਾਂ ਨੂੰ। ਆਂਟੀ, ਤੁਹਾਡੇ ਬਹੁਤ ਸੋਹਣੀਆਂ ਮਿਰਚਾਂ ਹੋਈਆਂ ਨਾ। ਹਾਂਜੀ। ਅਚਾਰੀ ਮਿਰਚਾਂ ਆ ਇਹ।
ਇਹ ਤੋੜੀਆਂ ਨਹੀਂ ਜੇ।
ਹਾਂ। ਹਾਂ, ਨਹੀਂ, ਸੋਹਣੀਆਂ ਆ। ਅਚਾਰ ਪਾ ਲਿਓ, ਅਸੀਂ ਤਾਂ ਅਚਾਰ ਪਾ ਲਈਦਾ ਹੈ। ਇੱਧਰ ਆਂਟੀ ਹੋਣੀ ਸਾਰੇ ਪਨੀਰੀ ਲਾਈ ਹੈ, ਢਕਿਆ ਉੱਤੇ ਤਾਂ ਕਿ ਪੈਰ ਪੂਰ ਨਾ ਰੱਖ ਹੋਵੇ।
ਨਹੀਂ, ਇਹ ਇੱਥੇ ਵਾਲੀ ਆ।
ਇਹ ਤਮਾਕੂ ਸਰੋਂ ਆਂਟੀ ਲੱਗਦੀ।
ਮਿੱਸੀ ਹੀ ਆ ਇਹ।
ਹਾਂ, ਵਧੀਆ ਬਣਨਾ ਸਾਗ ਇਹਦਾ। ਹਾਂ। ਯਾ, ਚਲੋ।
ਜੇ ਨਾ ਹੋਊਗਾ ਤਾਂ ਦੇਖਦੇ ਆ, ਵੀ ਆਹ ਮਾੜੀ ਜਿਹੀ ਹੋਰ ਹੋ ਗਈ ਇਹ। ਆਹ ਪੱਟ ਲੈਣੀ, ਇੰਨੀ ਕੁ ਹਾਲੂ ਬੀਜੂ ਆ, ਮੇਥੀ ਆ।
ਤਾਂ ਹਾਲੂ ਨੂੰ ਕੀ ਕਰਦੇ ਨੇ? ਭੁਰਜੀ ਬਣਾਉਂਦੇ ਆ? ਸਾਗ 'ਚ ਨਹੀਂ ਪੈਂਦੀ ਨਾ?
ਨਹੀਂ, ਸਾਗ ਚ ਨਹੀਂ ਪੈਂਦੀ।
ਓਕੇ।
ਸਾਗ ਦਾ ਫਿਰ ਕੌੜਾ ਬਣ ਜਾਣਾ।
ਠੀਕ ਹੈ, ਕਸਾਲੀ ਹੁੰਦੀ ਹੈ ਨਾ। ਯਾ, ਚਲੋ।
ਬੈਲੀ ਕਰ ਲਵਾਂਗੇ ਉਹ ਥੋੜੇ ਕੁ ਦਿਨ।
ਹਾਂ।
ਲਿਆਈ ਦੇ ਲੈ ਆਵਾਂਗੇ ਚੀਰਨੀ ਕੁ।
ਯਾ।
ਬਸ ਇਹ ਪੱਤਾ ਪੱਤਾ ਬਣਾ।